ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤਾਂ ਲਓ ਬਈ ਮਿੱਤਰੋ, ਅੱਜ ਚਾਰ ਪੰਜ ਜਾਨਵਰ ਆਪਾਂ ਉਡਾਉਨੇ ਆ ਤੇ ਦਿਨ ਤਾਂ ਥੋੜਾ ਜਿਹਾ ਲੱਗਿਆ, ਥੋੜਾ ਜਿਹਾ ਨਹੀਂ ਵੀ। ਆਹ ਦੇਖ ਲਓ, ਇੰਨਾ ਕੁ ਸੂਰਜ ਨਿਕਲਿਆ ਵਾ। ਚਲੋ ਫਿਰ ਅੰਦਰਲੇ ਵੀ ਤੁਹਾਨੂੰ ਜਾਨਵਰ ਦਿਖਾਉਣਾ ਨਾਲ। ਤੇ ਆਹ ਇੱਕ ਬੱਚਾ ਇੱਥੇ ਚੱਕ ਲਿਆਂਦਾ ਆਪਾਂ ਛੋਟਾ, ਇੱਕ ਇਹਦੇ ਨਾਲ ਦਾ ਐਕਸਪਾਇਰ ਹੋ ਗਿਆ। ਠੀਕ ਹੈ ਜੀ, ਇਹਨੂੰ ਲਾ ਦਿੰਦੇ ਆ ਬਾਰੀ ਨੂੰ। ਉੱਧਰ ਗਈ ਦੋ ਤਾਂ ਇੱਥੋਂ ਫੜਦੇ ਹਾਂ ਜਾਨਵਰ, ਇੱਕ ਤਾਂ ਆਪਣੀ ਸਾਦੇ ਵਾਲੀ ਤੇ ਇੱਕ ਆਹ ਦੇ ਫੱਟੀਆਂ ਵਾਲੀ। ਇਹਨੂੰ ਵੀ ਅੱਜ ਉਡਾ ਦਈਏ ਯਾਰ। ਆਹ ਵਾਲੀ ਵਾਹਵਾ ਟਾਈਮ ਹੋ ਗਿਆ ਇੱਥੇ ਹੀ ਬੈਠੀ ਇਹ, ਇੱਕ ਸਾਥੇ ਵਾਲੀ। ਲਓ ਵੀ ਬਾਈ, ਆਹ ਦੋਨੇ ਫੜ ਲਈਆਂ ਆਪਾਂ, ਸਾਦੇ ਵਾਲੀ ਤੇ ਫੱਟੀਆਂ ਵਾਲੀ। ਚਲੋ ਜੀ, ਉੱਡ ਗਈਆਂ, ਹੁਣ ਛੱਡਦੇ ਬਈ ਬੱਚੇ। ਉਹ ਇੱਧਰ ਆ। ਲਓ ਬਾਈ, ਦੋਨੇ ਫੜ ਲਏ ਬੱਚੇ ਆਪਣਾ, ਚਿੱਟਾ ਬਰੜਾ ਤੇ ਰੱਤਾ, ਇਹਨਾਂ ਨੂੰ ਵੀ ਛੱਡ ਦਿੰਦੇ। ਚਲੋ ਮਿੱਤਰੋ, ਉੱਡ ਜੋ, ਉੱਡ ਜੋ। ਲਓ ਵੀ ਬਾਈ, ਦੋ ਤਿੰਨ ਦਿਨ ਇਹਨਾਂ ਨੂੰ ਉਡਾਇਆ ਨਹੀਂ ਆਪਾਂ ਮੌਸਮ ਖਰਾਬ ਕਰਕੇ। ਹੁਣ ਆਪਾਂ ਉਡਾ ਦਿਆ ਕਰਨਾ, ਹੁਣ ਕੋਈ ਚੱਕਰ ਨਹੀਂਗਾ। ਹਰ ਰੋਜ਼ ਮੀਂਹ ਆਵੇ, ਹਨੇਰੀ ਆਵੇ, ਆਪੇ ਛਤਰੀ ਲਾ ਦਿਆ ਕਰਨੀ, ਜਦੋਂ ਮਰਜ਼ੀ ਆ ਜਾ ਕਰਨ। ਚਾਰ ਛੱਡਤੇ ਹੁਣ ਆਪਾਂ, ਦੋ ਕਬੂਤਰੀਆਂ ਤੇ ਦੋ ਬੱਚੇ। ਤੇ ਬਾਈ ਜਿਹੜਾ ਆਪਣਾ kabootarbazi ਦਾ ਥੋੜਾ ਚੱਕਰ ਪਿਆ ਸੀਗਾ, ਉਹ ਹੋ ਗਿਆ ਹੱਲ। ਬਾਈ ਮੀਤ ਹੇਰ ਹੋਣੀ ਤੇ ਆਪਣੇ ਸੀਨੀਅਰ ਖਿਡਾਰੀ ਜਿੰਨੇ ਵੀ ਆ ਹਨਾ, ਉਹਨਾਂ ਨੇ ਬਾਈ ਫੈਸਲਾ ਇਹਦਾ ਹੱਲ ਕਰ ਲਿਆ, ਫੈਸਲਾ ਲੈ ਲਿਆ। ਠੀਕ ਆ ਬਾਈ, ਤੇ ਉਨੱਤੀ ਤਰੀਕ ਨੂੰ ਇਕੱਠ ਰੱਖਿਆ ਵਾ ਪਿੰਡ ਹਸਨਪੁਰ ਮੁੱਲਾਪੁਰ ਕੋਲੇ ਆ। ਤੇ ਬਾਈ ਜ਼ਰੂਰ ਸਾਰੇ ਜਣੇ ਪਹੁੰਚਿਓ, ਆਪਾਂ ਵੀ ਪਹੁੰਚਾਂਗੇ। ਜਿੰਨੇ ਜਣੇ ਹੋ ਸਕੇ ਵੱਧ ਤੋਂ ਵੱਧ ਆਇਓ, ਨਾਲ ਦੇ ਜਿੰਨੇ ਵੀ ਹੋ ਸਕੇ ਭਰਾ, ਆਂਢੀ ਗੁਆਂਢੀ, ਸ਼ੌਂਕੀ ਬੰਦੇ ਜਿੰਨੇ ਵੀ ਆ, ਘੋੜੇ ਕਬੂਤਰਾਂ ਕੁੱਕੜਾਂ ਦੇ, ਬਾਈ ਸਾਰਿਆਂ ਨੂੰ ਉੱਥੇ ਲੈ ਕੇ ਆਇਓ, ਪਹੁੰਚਿਓ ਜ਼ਰੂਰ ਯਾਰ। ਆਪਾਂ ਇਕੱਠ ਦਿਖਾਉਣਾ ਵੀ ਆਪਣੀ ਸ਼ੌਂਕੀ ਬੰਦਿਆਂ ਦੀ ਏਕਤਾ ਕਿੰਨੀ ਕੁ ਆ, ਠੀਕ ਹੈ ਨਾ। ਜ਼ਰੂਰ ਆਇਓ ਬਾਈ ਸਾਰੇ ਜਣੇ। ਤੇ ਬਾਕੀ ਹੁਣ ਜਾਨਵਰ ਦਿਖਾਉਣਾ ਤੁਹਾਨੂੰ ਮੈਂ। ਆਹ ਦੇਖ ਲਓ ਪਹਿਲਾਂ ਤਾਂ ਆਪਣੇ ਬੱਚੇ ਕਿੱਡੇ ਕਿੱਡੇ ਹੋ ਗਏ, ਛਤਰੀ ਤੇ ਵੀ ਬਿਠਾਉਣ ਵਾਲੇ ਆ। ਆ ਇੱਥੇ ਡੱਕਿਆਂ ਵਾਲੇ ਕਬੂਤਰ ਨੇ ਦੋਨੇ ਆਂਡੇ ਤੁਹਾਨੂੰ ਮੈਂ ਉਦੋਂ ਦਿਖਾਇਆ ਸੀ ਨਾ, ਇੱਕ ਧਰਿਆ ਸੀ ਉਦੋਂ ਦਾ, ਹੁਣ ਦੋਨੇ ਧਰ ਲਏ, ਕਬੂਤਰੀ ਬੈਠੀ ਆ। ਆਹ ਫਿਰਦਾ ਆਪ ਗੁੜਕੀ ਜਾਂਦਾ। ਤੇ ਆਹ ਰੱਤੀ ਜਿਹੀ ਆਪਾਂ ਕਰ ਲਈ ਆ ਬੰਦ, ਤੇ ਉਹ ਕਬੂਤਰੀ ਦੇ ਕੱਢਣ ਵਾਲੇ ਆ ਬੱਚੇ, ਹਜੇ ਲੱਗਦੇ ਆਉਂ ਦਿਨ ਤਾਂ ਬੈਠੀ ਨਾ ਆਂਡਿਆਂ ਤੇ। ਹਾਂ ਠੀਕ ਹੈ ਜੀ। ਤੇ ਬਾਕੀ ਇੰਨੇ ਕੀ ਇੱਧਰ ਤੱਕ ਕਬੂਤਰ ਉਧਰ ਦਿਖਾਉਣਾ ਤੁਹਾਨੂੰ ਮੈਂ। ਪਾਣੀ ਵਾਲੀ ਕੁੱਜੀ ਇਹਨਾਂ ਦੀ ਨਵੀਂ ਭਰ ਦਗੇ, ਇੱਕ ਕਾਪੀ ਪਾਉਣ ਵਾਲਾ ਤਾਂ ਇੱਥੇ ਹੀ ਪਾ ਲਾਂਗੇ, ਰਹਿਣ ਦੋ।
ਇਹਨੂੰ ਲਾ ਦਈਏ ਬਾਈ ਕੁੰਡਾ। ਹੁਣ ਇੱਧਰ ਦਿਖਾਉਣਾ ਤੁਹਾਨੂੰ ਮੈਂ। ਇਹ ਆ ਲਓ ਬਈ, ਸਾਰਿਆਂ ਨੂੰ ਪਹਿਲਾਂ ਤਾਂ ਇੱਥੇ ਚੈੱਕ ਕਰੋ, ਆਹ ਕਬੂਤਰੀ ਨੇ ਰੱਖੇ ਵੇ ਆਂਡੇ, ਠੀਕ ਹੈ ਜੀ। ਉਦੋਂ ਬਾਅਦ ਆਹ ਕਬੂਤਰੀ ਨੇ ਰੱਖੇ ਵੇ ਆ, ਉਦੋਂ ਬਾਅਦ ਇੱਧਰ ਰੱਖੇ ਵੇ ਆ, ਤੇ ਉਦੋਂ ਬਾਅਦ ਇੱਥੇ ਕੋਈ ਆਂਡਾ ਨਹੀਂਗਾ, ਫਿਰ ਇੱਥੇ ਰੱਖੇ ਵੇ ਆ। ਪਤਾ ਨਹੀਂ ਇੱਕ ਆ ਕਿ ਦੋ ਇਹਦੇ ਕੋਲ। ਇਹਦੇ ਕੋਲ ਚੈੱਕ ਕਰਦੇ ਆਪਾਂ, ਦਰਵਾਜ਼ਾ ਬੰਦ ਕਰ ਲਈਏ ਪਹਿਲਾਂ, ਅੰਦਰ ਚੱਲ ਕੇ। ਆ ਲਓ ਜੀ, ਕਰ ਲਿਆ ਦਰਵਾਜ਼ਾ ਬੰਦ। ਹਾਂ ਵੀ ਕਿੰਨੇ ਤੇਰੇ ਕੋਲੇ ਆਂਡੇ, ਇੱਕ ਆ ਕਿ ਦੋ ਆ? ਨਹੀਂ ਕੁਛ ਕਹਿੰਦਾ ਬਾਈ ਹੁਣਾ, ਉਹ ਨਹੀਂ ਕੁਛ ਕਹਿੰਦਾ। ਇੱਕ ਮਿੰਟ, ਦੂਜਾ ਕਿੱਥੇ ਆ? ਹੈਗਾ ਹੈਗਾ ਪਰੇ ਪਿਆ ਬਾਈ, ਤੇ ਬੈਠੀ ਇੱਕ ਦਈ ਆ, ਉਹ ਵੀ ਥੱਲੇ ਲੈ ਲਾ। ਨਹੀਂ ਕੁਛ ਕਹਿੰਦਾ। ਇੱਕ ਮਿੰਟ ਖੜਾ, ਇੱਕ ਮਿੰਟ ਬਈ, ਇੱਕ ਮਿੰਟ। ਉਹ ਪਿਆ ਕੰਧ ਨਾਲ ਪਰੇ, ਇਹਨੂੰ ਆਪਾਂ ਇੱਥੇ ਛੱਡ ਦਿੰਨੇ ਆ। ਤੇ ਨਾਲੇ ਆਹ ਲਾਤੀ ਬਈ ਆਪਾਂ ਛਤਰੀ, ਤੇ ਛਤਰੀ ਵੀ ਤਹਿ ਬਦਲਦੇ ਆ ਬਸ ਇੱਕ ਦੇ ਦਿਨ ਚ। ਕੱਪੜਾ ਲੈ ਕੇ ਆਉਣ ਵਾਲਾ, ਹੋਰ ਨਹੀਂ ਚੱਕਰ। ਲਓ ਬਾਈ, ਮੁਰਗੀਆਂ ਛੱਡ ਦਈਏ ਹੁਣ ਆਪਾਂ। ਹੂੰ ਪਾਣੀ ਪਾ ਦਈਏ ਤਾਜ਼ਾ ਇਹਨਾਂ ਨੂੰ। ਚੱਕੋ ਜੀ। ਲਓ ਬਾਈ, ਪਾਣੀ ਵੀ ਪਾਤਾ ਇਹਨਾਂ ਨੂੰ, ਦੇਖੋ ਫਿਰ ਤੇ ਫਿਰਦੀਆਂ ਰਹਿਣਗੀਆਂ, ਖਾ ਲੈਣਗੀਆਂ ਵੇ। ਕਣਕ ਕੁਣਕ ਇੱਧਰ ਵੀ ਪਈ ਆ ਦੀ, ਚੱਕ ਲੈਣਗੀਆਂ ਆਪੇ। ਤੇ ਆਪਾਂ ਓਨਾ ਟਾਈਮ ਕਣਕ ਵੀ ਧੋਣੀ ਕਬੂਤਰਾਂ ਲਈ ਅੱਜ ਯਾਰ। ਆਹ ਪਈ ਗੱਟੇ 'ਚ, ਇਹਦਾ ਵੀ ਕੰਡਾ ਕੱਢਦੇ ਆ ਤੇ ਬੱਚੇ ਨੂੰ ਛੋਲੇ ਵੀ ਦੇਣੇ ਆ। ਇਹ ਨਾ ਮੈਂ ਤਾਂ ਚੱਕ ਲਿਆਂਦਾ, ਇਸ ਨੂੰ ਦੱਸਦਾ, ਆਹ ਸਿਰ ਤੋਂ ਇਹ ਨਾ ਗੰਜਾ ਜਿਹਾ ਥੋੜ੍ਹਾ ਜਿਹਾ ਕੀਤਾ ਪਿਆ ਇਹ ਇਹ ਆਪਣੇ ਡੱਕਿਆਂ ਵਾਲੇ ਕਬੂਤਰ ਨੇ ਕੁੱਟਿਆ ਹੋਣਾ, ਉਧਰ ਸੀਗਾ ਪਰਲੇ ਖੁੱਡੇ 'ਚ ਇਹ ਨਾ ਦੇ, ਤਾਂ ਕਰਕੇ ਮੈਂ ਇੱਥੇ ਚੱਕ ਲਿਆਂਦਾ। ਮੈਂ ਕਿਹਾ ਆਪੇ ਪਲੀ ਜਾਊਗਾ। ਤੇ ਬਾਕੀ ਦੋ ਜੋੜੇ ਆਪਾਂ ਹੋਰ ਛੱਡਤੇ ਆ, ਦਿਖਾਉਣਾ ਤੁਹਾਨੂੰ ਮੈਂ। ਟਰੇ ਬਾਹਰ ਕੱਢ ਲਈਏ। ਆਹ ਦੇਖੋ ਟਰੇ ਕਿੰਨੀ ਸਾਫ਼ ਪਈ ਹੈ। ਕਈ ਤਾਂ ਨਾ ਬਾਹਲੀ ਜਖਣਾ ਕੱਢ ਦਿੰਦੇ ਟਰੇ ਦੇ ਉੱਤੇ ਬੈਠਾ ਮਾਰੀ ਜਾਣਗੇ। ਇੱਕ ਤਾਂ ਆਹ ਜੋੜਾ ਛੱਡਤਾ ਬਾਈ ਸ਼ਾਹ ਅੱਖਿਆਂ ਦਾ, ਠੀਕ ਆ, ਦੇਖ ਲਓ। ਚਲੋ ਅਗਲਾ ਜੋੜਾ ਦਿਖਾਈਏ ਹੁਣ ਤੁਹਾਨੂੰ। ਪਹਿਲਾ ਜੋੜਾ ਤੇ ਇਹ ਸੀਗਾ, ਦੂਜਾ ਜੋੜਾ ਬਾਈ ਆ ਹੈਗਾ, ਆ ਲਓ। ਠੀਕ ਆ ਬਾਈ, ਆ ਬਾਈ ਮੰਦਰ ਤੋਂ ਆਇਆ ਹੋਇਆ ਕਬੂਤਰ, ਦੇਖ ਲਓ ਦੋਨੇ। ਇਧਰ ਦੇਖੋ, ਇਹ ਚੱਕੋ ਜੀ। ਇੱਕ ਜੋੜਾ ਬਾਈ ਇਹ ਛੱਡਤਾ। ਪਾਣੀ ਪੂਣੀ ਇਹਨਾਂ ਕੋਲ ਹੈਗਾ ਹੀ, ਦਵਾਈ ਪਾਈ ਵੀ ਹੈ ਵਿੱਚ। ਬਾਕੀ ਜਿਹੜੀਆਂ ਬਚੀਆਂ ਖੁਚੀਆਂ ਕਬੂਤਰੀਆਂ ਵਾ, ਤੁਹਾਨੂੰ ਮੈਂ ਪਹਿਲਾਂ ਵੀ ਵੈਸੇ ਤਾਂ ਦੱਸਿਆ ਹੀ ਆ।
ਉਹ ਜੋੜੇ ਆਪਾਂ ਹੌਲੀ ਹੌਲੀ ਲਾਈ ਜਾਂਦੇ, ਜਿਵੇਂ ਆਹ ਲਾ ਲਏ ਹੁਣ ਦੋ, ਇਹਨਾਂ ਨੂੰ ਛੱਡ ਦਾਂਗੇ ਖੁੱਡੇ 'ਚ, ਦੋ ਫੜ ਕੇ ਕਬੂਤਰੀਆਂ ਹੋਰ, ਅਤੇ ਇੱਕ ਦੋ ਕਬੂਤਰ ਨੋਨੇ ਕੋਲੇ ਬੈਠੇ ਆ ਨਾ ਫਰੀ, ਉੱਥੋਂ ਚੱਕ ਲਿਆਵਾਂਗੇ, ਇਹਨਾਂ ਨਾਲ ਫਿਰ ਮਿਲਾ ਲਾਂਗੇ। ਇੱਕ ਤਾਂ ਕਢਾਵਾਂਗੇ ਆਪਾਂ ਇੱਥੇ ਸ਼ਾਹਖੀ ਆਪਣੀ ਆ ਵੱਡੀ ਠੱਲ ਵਾਲੀ ਠੱਲ ਬਾਈ ਨਾ ਆਵੇ ਸਾਹਮਣੇ ਬੈਠੀ ਸ਼ਾਹਖੀ, ਇਹਦੇ ਕਢਾਵਾਂਗੇ ਆਪਾਂ ਬੱਚੇ। ਅਤੇ ਉਹ ਜਿਹੜੀ ਪਰੇ ਪਿੱਛੇ ਬੈਠੀ ਹੈ ਕਬੂਤਰੀ, ਇੱਕ ਮਿੰਟ ਰੁਕੋ, ਆਹ ਕਬੂਤਰੀ ਹੈ ਜਿਹੜੀ, ਇਹ ਬਾਈ ਹੈਗੀ ਆ ਹਰੀਆਂ ਅੱਖਾਂ ਦੀ। ਓਹੋ ਦੇਖੋ, ਇਹ ਹੈਗੀ ਹਰੀਆਂ ਅੱਖਾਂ ਦੀ, ਕਾਲੀ ਨੋਕ ਦੀ। ਇਹ ਬਾਈ ਮੰਦਰ ਤੋਂ ਕੋਈ ਕਬੂਤਰੀ ਤੇ ਬਾਈ ਮੰਦਰ ਨੇ ਹੁਣ ਵਾਪਸ ਮੰਗਾਈ ਆ, ਅਤੇ ਬੱਚੇ ਬੁੱਚੇ ਕਢਾਉਣੇ ਬਾਈ ਨੇ ਹੈ ਨਾ, ਅਤੇ ਆਪਾਂ ਫਿਰ ਵਾਪਸ ਛੱਡ ਆਉਣੀ ਬਾਈ ਕੋਲ, ਠੀਕ ਆ। ਜਦੋਂ ਕਹੂਗਾ ਉਹਨਾਂ ਟਾਈਮ ਇਹਨੂੰ ਛੱਡ ਲੈਣੇ ਇੱਥੇ ਹੀ। ਚੱਕੋ ਜੀ। ਅਤੇ ਹੋਰ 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 ਆਪਾਂ ਭੂਰੀ ਦੇ ਕਢਾਵਾਂਗੇ। ਭੂਰੀ ਦੇ ਹਜੇ ਸਿਸਟਮ ਨਾ, ਇਹਦੀ ਕੰਨੀ ਆਪਾਂ ਦੇਖ ਲੈਂਦੇ ਹਾਂ ਭੂਰੀ ਦੀ। ਇੱਕ ਮਿੰਟ ਤੁਹਾਨੂੰ ਵੀ ਦਿਖਾਉਣਾ ਮੈਂ। ਭੂਰੀ ਦੀ ਕੰਨੀ ਹਜੇ ਰਹਿੰਦੀ ਆ, ਆਹ ਲਾਸਟ ਆ ਚਿੱਟੀ ਜੀ, ਦਸ ਫਰ ਸਾਫ਼ ਹੋ ਜੂਗੀ ਫਿਰ, ਫੇਰ ਆਂਡੇ ਧਰੂਗੀ। ਇਹਨੂੰ ਵੀ ਮਿਲਾਵਾਂਗੇ ਕਿਸੇ ਨਾਲ ਚਿੱਟੀਆਂ ਅੱਖਾਂ ਦੀ। ਵਾਹਵਾ ਟਾਈਮ ਪਹਿਲਾਂ ਅਸੀਂ ਵੀ ਭਾਲਦੇ ਹੁੰਦੇ ਸੀ ਯਾਰ ਵੀ ਕਿਤੇ ਆਪਣੇ ਕੋਲੇ ਵੀ ਹੋਵੇ ਭੂਰੀ ਜਾਂ ਨੀਲੀ। ਇਹ ਹੁਣ ਆਪੇ ਕੱਢੂਗੀ ਪੂਰੇ, ਚੰਗੀ ਉੱਡਦੀ ਆ ਵਧੀਆ। ਇਹ ਵੀ ਬਈ ਮੰਦਰ ਤੋਂ ਹੀ ਲਿਆਂਦੀ ਵੀ, ਤੁਹਾਨੂੰ ਪਤਾ ਹੀ ਆ। ਅਤੇ ਲਾ ਦਿੰਦੇ ਹਾਂ ਬਾਈ ਦਰਵਾਜ਼ੇ ਇਹਨਾਂ ਦੇ, ਬੱਚੇ ਨੂੰ ਦਿੰਦੇ ਆਪਾਂ ਛੋਲੇ। ਲਓ ਬਾਈ ਦੇ ਤੇ ਇਹਨੂੰ ਦਾਣੇ, ਆਹ ਦੇਖ ਲਓ ਇੱਧਰ, ਠੀਕ ਹੈ ਜੀ ਛੋਲੇ। ਅਤੇ ਇਹਨੂੰ ਆਪਾਂ ਛੱਡ ਦਿੰਦੇ ਇੱਥੇ ਹੀ। ਲੈ ਕਾਕੇ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਬਹੁਤ ਸਿਆਣਾ ਬਾਈ, ਬਹੁਤ ਸਿਆਣਾ, ਚੱਲ ਤੁਰਦਾ ਬਈ ਐਂ ਤਾਂ ਦੇਖ ਲਓ। ਚਲੋ ਜੀ ਇਹਦਾ ਕੰਮ ਫਰੀ ਹੋ ਗਿਆ। ਬਾਕੀ ਹਜੇ ਬੱਚੇ ਬੁੱਚੇ ਹੋਰ ਹੈ ਨਹੀਂ ਗੇ, ਜਿਹੜੇ ਉਹ ਦੂਜੇ ਦੋਨੇ ਉਹ ਕਣਕ ਖਾਣ ਲੱਗ ਗਏ, ਤਾਂ ਨਹੀਂ ਆਪਾਂ ਉਹਨਾਂ ਨੂੰ ਚੱਕ ਕੇ ਲਿਆਏ ਥੱਲੇ। ਅਤੇ ਬਾਕੀ ਤਿੰਨੇ ਹੁਣ ਬਿਠਾਇਆ ਕਰਾਂਗੇ ਨਵੀਂ ਛਤਰੀ 'ਤੇ। ਹੁਣ ਦੋ ਦਿਨ ਹੋਰ ਰੁਕ ਜਾਂਦੇ ਹਾਂ, ਬਸ ਲੱਗ ਜਾਣੇ, ਕਿਉਂਕਿ ਉਹ ਹੈ ਨਹੀਂ ਗੇ ਜਾਣ ਵਾਲੇ, ਨਾ ਇਹ ਜਾਣ ਵਾਲਾ ਵਾ ਵੀ ਐਂ ਨਹੀਂ ਵੀ ਨਵੀਂ ਛਤਰੀ ਹਜੇ ਲੇਟ ਹੋਈ ਜਾਂਦਾ ਅਤੇ ਬਾਈ ਘਰੋਂ ਭੱਜ ਜਾਣਗੇ, ਇਹ ਕੰਮ ਜਿਹਾ ਹੈ ਨਹੀਂ ਗਾ। ਪੂਰਾ ਵਧੀਆ ਰਿਜ਼ਲਟ ਦਿੰਦੇ ਜਾਨਵਰ ਆਪਣੇ। ਆਹ ਕਣਕ ਧੋਨੇ ਆਪਾਂ ਬਾਹਰ ਖਿੱਚ ਕੇ ਲੈ ਚੱਲਦੇ, ਇੱਥੇ ਰੱਖ ਲੈਂਦੇ ਹਾਂ। ਇੱਧਰੋਂ ਗੱਟਾ ਫਟਿਆ ਵਾ ਯਾਰ, ਡੁੱਲੀ ਜਾਂਦੀ ਆਹ ਦੇ ਇੱਥੋਂ ਫਟਿਆ, ਚੱਲ ਕੋਈ ਨਹੀਂ ਬਾਈ। ਲਓ ਬਾਈ ਦੇਖੋ ਫਿਰ ਆਵੇ ਜਾਂਦੀ ਆ, ਆ ਕੇ ਬਹਿ ਵੀ ਗਈ ਸਾਤੇ ਵਾਲੀ, ਦੂਜੀ ਉਹ ਫਿਰਦੀ ਫੱਟੀਆਂ ਵਾਲੀ। ਫੱਟੀਆਂ ਵਾਲੀ ਤਾਂ ਇੰਨੀ ਯਾਰ ਬਾਹਲਾ ਯਾਰ ਮਾਣਕ ਆਉਂਦੀ, ਇੱਥੇ ਆ ਕੇ ਬਹਿ ਜਾਂਦੀ ਆ। ਇਹਨੂੰ ਵੇਖ ਕੇ ਤੇ ਆ ਵੀ ਆਉਂਦੀ। ਚੱਲ ਸ਼ੁਕਰ ਆ ਹਜੇ ਬੱਚੇ ਇੰਨੇ ਹੈ ਨਹੀਂ ਗੇ ਇਹਨਾਂ ਦੇ ਮਗਰ ਲੱਗਦੇ। ਉਹ ਵੀ ਤੁਹਾਨੂੰ ਦਿਖਾਉਣਾ, ਇੱਥੇ ਕਿਤੇ ਫਿਰਦੇ ਹੋਣੇ ਆ, ਉੱਚੇ ਗਏ ਵੇ ਆ ਮੇਰੇ ਹਿਸਾਬ ਨਾਲ। ਇਹ ਤਾਂ ਆ ਗਿਆ ਵਾ ਖੇਡਦੀ।
ਕਿੱਧਰ ਗਏ? ਆ ਰਹੇ ਬਈ ਬੱਚੇ, ਆਵੇ ਜਾਂਦੇ ਦੋਨੇ। ਆ ਆ ਗਈ ਲੈ, ਬਸ ਇਹਨੇ ਐਂ ਕਰੀ ਜਾਣਾ ਹੁਣ। ਛਤਰੀ ਤੇ ਬਹਿੰਦੀ ਨਹੀਂ ਮੇਰੇ ਹਿਸਾਬ ਨਾਲ, ਡਾਇਰੈਕਟ ਹੀ ਉਤਰ ਜਾਂਦੀ। ਬਾਕੀ ਹੁਣ ਦੇਖਦੇ ਆ ਵੀ ਆ ਗਈ। ਲੈ ਕੋਈ ਹੈ ਤਾਂ ਹਿਸਾਬ ਕਿਤਾਬ ਯਾਰ। ਆ ਜਾ ਆ ਜਾ ਆ ਜਾ। ਲੈ ਜਿਵੇਂ ਡਰਦੀ ਹੁੰਦੀ ਛਤਰੀ ਤੋਂ। ਤੇ ਥੱਲੇ ਜੇ ਹੁਣ ਮੈਂ ਇੱਥੇ ਖੜਾ ਕਰਕੇ ਨਹੀਂ ਬਈ ਬਹਿੰਦੀ, ਇੱਥੇ ਮੈਂ ਖੜਾ ਕਰਕੇ ਤਾਂ ਨਹੀਂ ਡਾਇਰੈਕਟ ਉੱਤਰ। ਇੰਨੇ ਟਾਈਮ ਉਹਨੇ ਖੁੱਡੇ ਤੇ ਇੱਥੇ ਬੈਠੀ ਹੁੰਦੀ ਮੌਜ ਨਾਲ ਬਾਰੀ ਤੇ ਆਹ ਜਗ੍ਹਾ ਤੇ, ਜਾਂ ਇੱਧਰ ਰੋਸ਼ਨਦਾਨ ਚ ਐਂ ਬਹਿ ਜਾਂਦੀ ਮੌਜ ਨਾਲ ਆ ਕੇ। ਆਇਆ ਆਇਆ, ਤੇਰੇ ਡਾਂਗ ਫੇਰਨ ਵਾਲੀ ਆ। ਬਾਕੀ ਬਈ ਉੱਧਰ ਵੀ kabootar ਉੱਡੇ ਫਿਰਦੇ ਆ ਉਹਦੇ, ਉਹ ਦੇਖੋ, ਉਹ ਉਹਦੇ ਚੱਕੋ ਬਹਿ ਗਿਆ ਨਾ ਉਹਨਾਂ ਦੇ ਖੱਟੀ ਛਤਰੀ ਵਾਲਿਆਂ ਦੇ। ਇਹ ਇੱਕ ਉਹ ਹੋਰ ਬਹਿੰਦਾ ਲੰਘ ਗਿਆ, ਇੱਕ ਉਹ ਆਉਂਦਾ ਉੱਪਰ ਆਵੇ ਜੂਟ ਜੀ ਭਰਦਾ ਆਹ ਫਿਰਦਾ ਰੱਤਾ ਬਈ। ਬੱਚੇ ਉੱਡਦੇ ਆ ਤਿੰਨ ਚਾਰ ਘੰਟੇ, ਇਹ ਤਾਂ ਦੋਨੇ ਨਾ ਬਸ ਇਹ ਤਾਂ ਗਿਫਟ ਹੀ ਕਰ ਦੇਣੇ ਯਾਰ ਕਿਸੇ ਨੂੰ। ਇਹ ਪਤਾ ਕਿਉਂ ਆਹ ਕੀਤੀ ਸਾਦੇ ਵਾਲੀ ਸੀ, ਆ ਪਾਣੀ 'ਚ ਕੀਤੀ ਸੀਗੀ। ਤੇ ਬਾਕੀ ਹੁਣ ਤੁਹਾਨੂੰ ਪਤਾ ਬਾਜ਼ੀਆਂ ਦੇ ਉਹ ਦਿਨ ਨਹੀਂ ਰਹੇ, ਇਹ ਹੈਗੇ ਗਰਮੀ 'ਚ ਉੱਡਣ ਵਾਲੇ, ਤੇ ਦਿਨ ਹੁਣ ਲੱਗਣੇ ਨਹੀਂ ਬਾਈ ਛੇਤੀ, ਐਂ ਹੀ ਰਹਿਣੇ ਬਸ ਮਿੱਸਾ ਠੰਡਾ ਤੱਤਾ, ਮਤਲਬ ਪੂਰੀ ਗਰਮੀ ਨਹੀਂ ਜਾਣੀ ਦਾ। ਤਾਂ ਕਰਕੇ ਫਿਰ ਆਪਾਂ ਇਹਨੂੰ ਹੁਣ ਬਾਜੀ ਨਹੀਂ ਛੱਡਦੇ, ਬੱਚੇ ਤਾਂ ਨਹੀਂ ਇਹਦੇ ਆਪਾਂ ਕਢਾਉਂਦੇ। ਤੇ ਬਾਈ ਆਹ ਦੇਖੋ ਇਧਰ ਸਬਸਕ੍ਰਾਈਬਰ ਆਪਣਾ, ਉਹ ਉਹਦੇ ਹੱਥ ਮਾਰੀ ਜਾਂਦਾ, ਆ ਜਾਂਦਾ ਬਈ ਰੱਤਾ ਬਈ। ਉਹ ਫਿਰਦਾ ਚਿੱਟਾ ਬੱਚਾ, ਉਹ ਉਹਦੇ ਖੱਬੇ ਮਾਰੀ ਜਾਂਦਾ। ਬਹਿ ਜਾ ਬਹਿ ਜਾ ਬਹਿ ਜਾ, ਆਇਆ ਬਿਠਾਉਣਾ ਤੈਨੂੰ ਸਿਰ ਤੇ। ਇੱਧਰ ਬਹਿਣ ਨੂੰ ਫਿਰਦੀ ਬਈ ਖੁੱਡੇ ਦੇ। ਇਹ ਦੇਖਿਓ ਦੇਖਿਓ ਦੇਖਿਓ, ਹਾਂ ਇੱਥੇ ਬੈਠ ਹੈ ਫਿਰ ਤੇ ਤੂੰ ਨਾ ਬੈਠੀ ਬਾਈ, ਤਾੜਦੇ ਆ। ਚੱਕੋ ਜੀ, ਗਈ ਦੂਜੀ ਵੀ। ਹਾਂ ਗੰਗਾ ਗੰਗਾ, ਇੱਕ ਤਾਂ ਹੋ ਬੈਠੀ ਸਾਹਮਣੇ ਆ ਰਹੀ ਆ। ਆਇਆ ਆਇਆ ਆਇਆ, ਭੱਜੇ ਕਿੱਥੇ। ਇੱਕ ਆ ਬੈਠੀ ਸਾਥ ਵਾਲੀ, ਲੈ ਦਿਨ ਦੇਖੋ ਕਿੰਨਾ ਮਿੱਸਾ ਤੇ ਮੂੰਹ ਪੱਟ ਲਿਆ ਜਿਵੇਂ ਦਿਨ ਮਾਰ ਕੇ ਆਈ ਹੁੰਦੀ ਆ। ਆਇਆ ਆਇਆ, ਤੁਹਾਨੂੰ ਭੇਜ ਦੇਣਾ ਆਪਾਂ ਜਿਹੜਾ ਤੁਹਾਡੀ ਸੇਵਾ ਕਰੇ, ਕਿਉਂਕਿ ਆਪਾਂ ਤਾਂ ਬਈ ਉਨੇ ਬੱਚੇ ਫੇਰ ਕਢਾ ਲੈਣੇ, ਠੀਕ ਆ। ਇੱਕ ਆ ਰਹੀ। ਲਓ ਬਾਈ, ਇਹਨਾਂ ਨੂੰ ਲੈ ਚੱਲਦੇ ਆਪਾਂ ਥੱਲੇ। ਬਾਕੀ ਇੱਕ ਬਾਈ ਯਾਰ ਕਮੈਂਟ ਕਰਦਾ ਹੁੰਦਾ, ਕਹਿੰਦਾ ਕਬੂਤਰਾਂ ਰੇਟ ਦੱਸੋ ਰੇਟ। ਬਾਈ ਆਪਾਂ ਕੋਈ ਕਬੂਤਰ ਸੇਲ ਨਹੀਂ ਕਰਨਾ, ਜੇ ਕਿਸੇ ਹੋਰ ਦਾ ਰੇਟ ਰੂਟ ਆਪਾਂ ਮੁੱਲ ਵੀ ਵੈਸੇ ਕੋਈ ਨਹੀਂ ਲਿਆ ਅੱਜ ਤੱਕ। ਲਏ ਆ ਕਬੂਤਰ ਜਾਣੀ ਦਾ ਵੀ ਬਹੁਤ ਟਾਈਮ ਪੁਰਾਣੀ ਗੱਲ ਆ ਉਹ, ਠੀਕ ਆ ਬਾਈ। ਆਪਾਂ ਕੋਈ ਕਬੂਤਰ ਸੇਲ ਨਹੀਂ ਕਰਨਾ। ਬਾਕੀ ਹੋਰ ਗੱਲਾਂ ਜੇ ਕੋਈ ਕਮੈਂਟ ਕਮੈਂਟ ਕਰਕੇ ਪੁੱਛਣੀ ਹੁੰਦੀ ਪੁੱਛ ਲਿਆ ਕਰੋ, ਕੋਈ ਚੱਕਰ ਨਹੀਂ, ਮੈਂ ਕਮੈਂਟ ਦਾ ਜਵਾਬ ਦਊਂਗਾ, ਥੋੜ੍ਹਾ ਲੇਟ ਦਿੰਦਾ ਹੁੰਦਾ, ਠੀਕ ਹੈ ਬਾਈ। ਕਈ ਵਾਰ ਨਾ ਉਹ ਦਿਮਾਗੋਂ ਯਾਰ ਵੀਡੀਓ ਬਣਾਉਂਦੇ ਚੱਕਰ ਦੇ ਦਿਮਾਗ ਨਿਕਲ ਜਾਂਦੇ ਦਿਮਾਗੋਂ ਗੱਲ, ਅਤੇ ਬਾਕੀ ਨਹੀਂ ਤਾਂ ਫਿਰ ਅਗਲੇ ਵਲੋਗ 'ਚ ਤੁਹਾਨੂੰ ਮੈਂ ਦੱਸ ਹੀ ਦੇਣਾ ਹੁਣ ਲਗਭਗ ਸਾਰਾ ਕੀ ਹੁੰਦਾ ਮਾਹੌਲ ਸਾਰਾ ਕਮੈਂਟ ਦਾ, ਠੀਕ ਹੈ। ਕੋਈ ਗੱਲ ਦੱਸਣ ਵਾਲੀ ਹੁੰਦੀ ਵੀ ਹੈ, ਕੋਈ ਬਾਈ ਨਹੀਂ ਵੀ ਦੱਸਣ ਵਾਲੀ ਹੁੰਦੀ, ਠੀਕ ਹੈ ਜੀ। ਬਾਕੀ ਤੁਸੀਂ ਵੀ ਇਹ ਚੀਜ਼ ਨੂੰ ਸਮਝਿਆ ਕਰੋ। ਬਾਕੀ ਯਾਰ ਉਨੱਤੀ ਤਰੀਕ ਨੂੰ ਸਾਰਿਆਂ ਨੇ ਬਾਈ ਜ਼ਰੂਰ ਪਹੁੰਚਣਾ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਏ। ਇਹਨਾਂ ਨੂੰ ਲੈ ਚੱਲਦੇ ਆ ਦੋਨੇ ਰਾਣੀਆਂ ਨੂੰ ਥੱਲੇ। ਚਲੋ ਰਾਣੀਓ, ਹੁਣ ਤੁਹਾਨੂੰ ਭੇਜ ਦੇਣਾ। ਬਾਕੀ ਚੰਗੀਆਂ ਬਹੁਤ ਆ ਬਾਈ, ਅੱਖਾਂ ਚੈੱਕ ਕਰੋ ਇਹਦੀਆਂ, ਰਿੰਗ ਦੇਖੋ, ਨਿੱਕਾ ਜਿਹਾ ਰਿੰਗ ਇਹਦਾ, ਇਹਦਾ ਵੀ ਦੇਖੋ, ਠੀਕ ਹੈ ਬਾਈ।